ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਤੋਂ ਆਏ ਸਾਰੇ ਸਾਥੀਆਂ ਦਾ ਮੈਂ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਅੱਜ ਜਿਸ ਵਿਸ਼ੇ ਨੂੰ ਲੈ ਕੇ ਅੱਜ ਦੀ ਜਿਹੜੀ ਪ੍ਰੈਸ ਵਾਰਤਾ ਹੈ, ਬੜੀ ਇੰਪੋਰਟੈਂਟ ਪ੍ਰੈਸ ਵਾਰਤਾ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਬਾੜ੍ਹ ਦੀ ਮਾਰ ਕਰਕੇ ਇੱਕ ਦੁਖਾਂਤ ਸਮੇਂ ਦੇ ਵਿੱਚੋਂ ਨਿਕਲਦਾ ਪਿਆ ਔਰ ਇਸ ਦੁਖਾਂਤ ਸਮੇਂ ਦੇ ਵਿੱਚ ਪੂਰਾ ਦੇਸ਼ ਪੰਜਾਬ ਦੇ ਨਾਲ ਖੜਾ ਹੋਇਆ। ਭਾਰਤੀ ਜਨਤਾ ਪਾਰਟੀ
ਪਿੱਛੇ ਇੱਕ ਮਿੰਟ, ਪਿੱਛੇ ਭਾਈ ਸਾਹਿਬ ਦਿਖ ਨਹੀਂ ਰਿਹਾ ਉਹਨਾਂ ਨੂੰ, ਜਰਾ ਥੋੜਾ ਜਿਹਾ।
ਉਹ ਸਾਰਾ ਦੇਸ਼ ਉਹਨਾਂ ਨਾਲ, ਭਾਰਤੀ ਜਨਤਾ ਪਾਰਟੀ ਉਹਨਾਂ ਨਾਲ ਖੜੀ ਰਹੀ, ਮਗਰ ਭਾਰਤੀ ਜਿਹੜੀ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਹੈ, ਕਿਤੇ ਨਾ ਕਿਤੇ ਉਹਨਾਂ ਦੇ ਕੁਪ੍ਰਬੰਧ ਦੇ ਵਿੱਚ ਜਿਹੜੀ ਖਰਾਬੀ ਰਹੀ ਹੈ, ਉਹਨੂੰ ਲੈ ਕੇ ਅੱਜ ਦੀ ਇਹ ਪ੍ਰੈਸ ਵਾਰਤਾ ਹੈ, ਜਿਹਦੇ ਵਿੱਚ ਵਿਸ਼ੇਸ਼ ਰੂਪ 'ਚ ਭਾਰਤੀ ਜਨਤਾ ਪਾਰਟੀ ਦੇ ਪੂਰਵ ਪ੍ਰਧਾਨ, ਵਿਧਾਇਕ ਔਰ ਪੂਰਵ ਸਾਂਸਦ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਸਾਡੇ ਵਿੱਚ ਆਏ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ। ਉਹਨਾਂ ਦੇ ਨਾਲ ਸ਼ੀਤਲ ਅੰਗੁਰਾਲ ਜੀ, ਪੂਰਵ ਵਿਧਾਇਕ, ਪੂਰਵ ਵਿਧਾਇਕ ਸਰਬਜੀਤ ਮੱਕੜ ਜੀ, ਭਾਰਤੀ ਜਨਤਾ ਪਾਰਟੀ ਦੇ ਪੂਰਵ ਜ਼ਿਲ੍ਹਾ ਪ੍ਰਧਾਨ ਰਮਨ ਜੀ, ਪਾਰਟੀ ਦੇ ਜਨਰਲ ਸਕੱਤਰ ਅਸ਼ੋਕ ਸਰੀਨ ਜੀ। ਅਵਿਨਾਸ਼ ਜੀ ਨੂੰ ਤੁਹਾਡੇ ਨਾਲ ਰੂਬਰੂ ਹੋਣ ਉਸ ਤੋਂ ਪਹਿਲਾਂ ਮੈਂ ਇੱਕ ਨਿਵੇਦਨ ਕਰਾਂਗਾ ਕਿ ਜਿਹੜਾ ਇਹ ਬਾੜ ਪ੍ਰਬੰਧ ਦੇ ਉੱਤੇ ਸਰਕਾਰ ਦਾ ਜਿਹੜਾ ਕੁ ਪ੍ਰਬੰਧ ਰਿਹਾ ਹੈ, ਉਹਦੇ ਨਿਮਿਤ ਇੱਕ ਆਰੋਪ ਪੱਤਰ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਲੈ ਕੇ ਆਈ ਹੈ। ਉਹਦਾ ਵੀ ਉਹਦਾ ਜਿਹੜਾ ਹੈ ਉਹਨੂੰ ਰਿਲੀਜ਼ ਕਰਨ ਦੇ ਲਈ ਮੈਂ ਸਾਰਿਆਂ ਨੂੰ ਨਿਵੇਦਨ ਕਰਾਂਗਾ ਕਿ ਬਾਅਦ ਦੇ ਵਿੱਚ, ਚਲੋ ਬਾਅਦ ਚ ਕਰੋ। ਮੈਂ ਉਹਨੂੰ ਨਿਵੇਦਨ ਕਰਾਂਗਾ ਅਵਿਨਾਸ਼ ਰਾਏ ਖੰਨਾ ਜੀ ਨੂੰ ਕਿ ਉਹ ਆਪਣੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ।
ਧੰਨਵਾਦ ਪ੍ਰਧਾਨ ਜੀ। ਮੈਂ ਆਪਣੇ ਸਾਰੇ ਪੱਤਰਕਾਰ ਬੰਧੂਆਂ ਦਾ ਬਹੁਤ ਬਹੁਤ ਧੰਨਵਾਦ ਤੇ ਇਸ ਪ੍ਰੈਸ ਕਾਨਫਰੰਸ ਲਈ ਆਉਣ ਤੇ ਆਪਣੇ ਵੱਲੋਂ, ਪਾਰਟੀ ਵੱਲੋਂ ਧੰਨਵਾਦ ਕਰਦਾ। ਮੇਰੇ ਨਾਲ ਮੱਕੜ ਜੀ ਨੇ, ਪੱਬੀ ਜੀ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਅਨੁਰਾਗ ਜੀ ਨੇ, ਹੋਰ ਪਾਰਟੀ ਦੇ ਸੀਨੀਅਰ ਕਾਰਜਕਰਤਾ ਨੇ। ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ੇ ਇਹ ਹੈ ਕਿ ਜੋ ਤਰਾਸਦੀ ਪੰਜਾਬ ਦੇ ਲੋਕਾਂ ਨੇ ਪਿੱਛੇ ਹੜ੍ਹ ਦੇ ਸਮੇਂ ਤੇ ਭੁਗਤੀ ਹੈ, ਉਹਦੀ ਮਿਸਮੈਨੇਜਮੈਂਟ ਜਿਹੜੀ ਹੈ, ਉਹਦਾ ਸਾਰਾ ਦੋਸ਼ ਸਰਕਾਰ ਤੇ ਆਉਂਦਾ। ਜੇ ਮੈਂ ਇਹਨੂੰ ਇੱਕ ਲਾਈਨ 'ਚ ਐਕਸਪਲੇਨ ਕਰਾਂ ਤਾਂ ਪੰਜਾਬ ਸੀ ਬਾੜ੍ਹ ਗ੍ਰਸਤ ਤੇ ਸਰਕਾਰ ਸੀ ਮਸਤ। ਮੈਂ ਤਿੰਨ ਭਾਗਾਂ 'ਚ ਆਪਣੀ ਇਸ ਪ੍ਰੈਸ ਕਾਨਫਰੰਸ ਨੂੰ ਵੰਡਣਾ ਚਾਹਾਂਗਾ। ਪਹਿਲਾ ਭਾਗ ਹੈ ਕਿ ਹੜ੍ਹ ਆਉਣ ਤੋਂ ਪਹਿਲਾਂ ਦੇ ਪ੍ਰਬੰਧ, ਦੂਜਾ ਭਾਗ ਹੈ ਕਿ ਹੜ੍ਹ ਦੇ ਦੌਰਾਨ ਪ੍ਰਬੰਧ, ਤੇ ਤੀਜਾ ਭਾਗ ਹੈ ਕਿ ਜਦੋਂ ਹੜ੍ਹ ਦੀ ਸਥਿਤੀ ਖਤਮ ਹੋ ਗਈ ਉਸ ਤੋਂ ਬਾਅਦ ਦੇ ਕੰਮ। ਇੱਕ ਛੋਟੀ ਜਿਹੀ ਉਦਾਹਰਨ ਹੈ ਕਿ ਜੇ ਆਪਣੇ ਮਕਾਨ ਦੇ ਵਿੱਚ ਕੋਈ ਛੋਟਾ ਜਿਹਾ ਛੇਕ ਹੋ ਜਾਏ, ਕੋਈ ਲੀਕ ਕਰਨ ਲੱਗ ਪਏ, ਤਾਂ ਸਾਰੇ ਘਰ ਦੇ ਨੂੰ ਚਿੰਤਾ ਹੋ ਜਾਂਦੀ ਹੈ ਕਿ ਫਟਾਫਟ ਮਿਸਤਰੀ ਲੈ ਕੇ ਆਓ, ਕਿਤੇ ਇਹ ਕੰਮ ਵੱਧ ਨਾ ਜਾਵੇ। ਪਰ ਅਫਸੋਸ ਦੀ ਗੱਲ ਕਿ ਇਸ ਸਰਕਾਰ ਨੇ ਜਦੋਂ ਪਤਾ ਕਿ ਹੜ੍ਹ ਦਾ ਸੀਜ਼ਨ ਕਿਹੜਾ ਆ, ਵਾਰਨਿੰਗ ਬਾਰ-ਬਾਰ ਆ ਰਹੀ ਸੀ ਕਿ ਇਸ ਵਾਰ ਬਹੁਤ ਜ਼ਿਆਦਾ ਬਾਰਿਸ਼ ਹੋਏਗੀ, ਜ਼ਿਆਦਾ ਫਲੱਡ ਹੋਏਗਾ, ਉਹਦੇ ਲਈ ਪਹਿਲਾਂ ਸਾਨੂੰ ਸਰਕਾਰ ਨੂੰ ਇਹ ਕੰਮ ਕਰਨਾ ਚਾਹੀਦਾ ਸੀਗਾ ਕਿ ਇਹਦੀ ਐਨਾਲਿਸਿਸ ਕਰਵਾਉਂਦੀ, ਮੈਪਿੰਗ ਕਰਦੀ ਤੇ ਉਸ ਤੋਂ ਬਾਅਦ ਬੁਨਿਆ ਬੁਨਾ ਜਿਹੜਾ ਬੁਨਿਆਦੀ ਢਾਂਚਾ ਆ, ਜਿੱਥੇ ਇੱਥੇ ਹੜ੍ਹਾਂ ਦੀ ਸੀਗਾ, ਉਹਨਾਂ ਨੂੰ ਰਿਪੇਅਰ ਜਾਂ ਉਹਨੂੰ ਸਟਰੈਂਥਨ ਕਰਦੀ। ਤੀਸਰਾ ਸੀ ਕਿ ਵਾਰਨਿੰਗ ਸਿਸਟਮ ਜਿਹੜਾ ਹੈ ਉਹ ਸਟਰੋਂਗ ਕਰਦੀ, ਤੇ ਚੌਥਾ ਸੀ ਜਿਹ 'ਚ ਪਬਲਿਕ ਪਾਰਟਿਸਪੇਸ਼ਨ ਆਉਂਦੀ ਹੈ, ਲੋਕਾਂ ਨੂੰ ਉਹਦੇ ਲਈ ਤਿਆਰ ਰਹਿਣ ਦੇ ਲਈ ਪ੍ਰੈਪਰੇਸ਼ਨ ਜਿਹੜੀ ਹੈ ਕਰਨੀ ਚਾਹੀਦੀ ਸੀ। ਲੇਕਿਨ ਅਫਸੋਸ ਦੀ ਗੱਲ, ਆਪਾਂ ਸਾਰੇ ਪੱਤਰਕਾਰ ਜਾਣਦੇ ਹਾਂ, ਸਾਰੇ ਪੰਜਾਬ ਵਾਸੀ ਵੀ ਜਾਣਦੇ ਹਾਂ ਕਿ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਦਾ ਐਸਾ ਟਾਈਮ ਹੁੰਦਾ ਜਦੋਂ ਗਵਰਨਮੈਂਟ, ਕੋਈ ਗਵਰਨਮੈਂਟ ਹੋਵੇ, ਇੱਕ ਐਡਵਾਈਜ਼ਰੀ ਜਾਰੀ ਕਰਦੀ ਹੈ ਕਿ ਇਹਨਾਂ ਤਰੀਕਾਂ 'ਚ ਜਿਹੜੀ ਮਾਈਨਿੰਗ ਹੈ ਉਹ ਨਹੀਂ ਹੋਏਗੀ। ਲੇਕਿਨ ਅਫਸੋਸ ਦੀ ਗੱਲ ਕਿ ਇਸ ਸਰਕਾਰ ਨੇ ਉਹ ਐਡਵਾਈਜ਼ਰੀ ਵੀ ਜਾਰੀ ਨਹੀਂ ਕੀਤੀ। ਕਹਿਣ ਦਾ ਭਾਵ ਉਧਰੋਂ ਫਲੱਡ ਦੀ ਸ਼ੁਰੂ ਹੋ ਗਈ ਤੇ ਇਧਰੋਂ ਮਾਈਨਿੰਗ ਚੱਲ ਰਹੀ ਸੀ, ਤੇ ਇਸ ਕਰਕੇ ਇਹ ਜਿਹੜਾ ਨੁਕਸਾਨ ਹੈ ਇਹ ਬਹੁਤ ਵੱਡਾ ਹੋਇਆ। ਇਸ ਤੋਂ ਪਹਿਲਾਂ ਇੱਕ ਹੋਰ ਪ੍ਰਕਿਰਤੀ ਨੇ, ਪ੍ਰਮਾਤਮਾ ਨੇ ਵੀਹ ਸੌ ਤੇਈ ਚ ਇੱਕ ਟ੍ਰੇਲਰ ਦਿਖਾਇਆ ਸੀ, ਬਾੜ੍ਹ ਆਈ ਸੀ ਕੁਝ ਜਗ੍ਹਾ ਤੇ, ਲੇਕਿਨ ਉਸ ਬਾੜ੍ਹ ਦੇ ਬਾਅਦ ਕੋਈ ਵੀ ਇਨਕੁਆਇਰੀ ਕਮੇਟੀ, ਕੋਈ ਵੀ ਅਸੈਸਮੈਂਟ ਕਮੇਟੀ, ਕੋਈ ਵੀ ਉਸ ਬਾੜ੍ਹ ਤੋਂ ਬਚਣ ਦਾ ਕੀ ਉਪਰਾਲਾ ਹੋਣਾ ਚਾਹੀਦਾ, ਕੋਈ ਨਹੀਂ ਕੀਤਾ।
ਪੰਜਾਬ ਗਵਰਨਮੈਂਟ ਇੱਕ ਐਸੀ ਗਵਰਨਮੈਂਟ ਹੈ, ਇਹ ਇੰਨਾ ਇੰਪੋਰਟੈਂਟ ਡਿਪਾਰਟਮੈਂਟ ਹੈ ਜਲ ਸੰਸਾਧਨ ਮੰਤਰਾਲੇ। ਅਫਸੋਸ ਦੀ ਗੱਲ ਹੈ ਕਿ ਇਸ ਮੰਤਰਾਲੇ ਨੂੰ ਕਦੇ ਵੀ ਪਰਮਾਨੈਂਟ ਕੋਈ ਮੰਤਰੀ ਨਹੀਂ ਮਿਲਿਆ। ਕਦੀ ਮਹਿਕਮਾ ਸੀਐਮ ਕੋ ਹੁੰਦਾ, ਫਿਰ ਛੇ ਮਹੀਨੇ ਮਹਿਕਮਾ ਕਿਸੇ ਹੋਰ ਕੋ ਹੁੰਦਾ, ਛੇ ਮਹੀਨੇ ਮਹਿਕਮਾ ਕਿਸੇ ਹੋਰ ਕੋ ਹੁੰਦਾ। ਵਾਟਰ ਮੈਨੇਜਮੈਂਟ ਆਪਣੇ ਆਪ 'ਚ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ, ਇਸ ਨੂੰ ਲੈ ਕੇ ਵੀ ਜਿਹੜੀ ਸਰਕਾਰ ਹੈ ਉਹ ਫੇਲ ਹੋਈ ਹੈ। ਪੰਜਾਬ ਦੇ ਵਿੱਚ ਇੱਕ ਸੌ ਤੇਤੀ ਐਸੇ ਪੁਆਇੰਟ ਹੈ ਜਿਹੜੇ ਬਿਆਸ, ਸਤਲੁਜ, ਘੱਗਰ, ਜਿਹਨੂੰ ਅਸੀਂ ਸੈਂਸਿਟਿਵ ਪੁਆਇੰਟ ਕਹਿ ਸਕਦੇ ਹਾਂ ਜਾਂ ਅਸੀਂ ਫਲੱਡ ਪ੍ਰੋਨ ਏਰੀਆ ਕਹਿ ਸਕਦੇ ਹਾਂ, ਉਹਨਾਂ ਨੂੰ ਕੋਈ ਵੀ ਆਇਡੈਂਟੀਫਾਈ ਕਰਕੇ ਇਸ ਸਰਕਾਰ ਨੇ ਉਹਨਾਂ ਨੂੰ ਰਿਪੇਅਰ ਕਰਨ ਦਾ, ਸਟਰੈਂਥਨ ਕਰਨ ਦਾ, ਸਰਵੇ ਕਰਨ ਦਾ ਕੋਈ ਕੰਮ ਨਹੀਂ ਕੀਤਾ। ਇੱਕ ਮੀਟਿੰਗ ਹੋਈ ਸੀ ਜਿਸ ਮੀਟਿੰਗ ਦੇ ਵਿੱਚ ਤਿੰਨ ਸਟੇਟਾਂ ਉੱਤਰ ਉੱਤਰਾਖੰਡ, ਹਿਮਾਚਲ ਤੇ ਪੰਜਾਬ, ਇਹਨਾਂ ਦੀ ਇੱਕ ਜੁਆਇੰਟ ਕਮੇਟੀ ਬਣੀ ਸੀ। ਤਾਂ ਇਹਨਾਂ ਨੇ ਪੰਜਾਬ ਦੀ ਡਿਊਟੀ ਲਾਈ ਸੀ ਕਿ ਤਿੰਨਾਂ ਜਿਹੜੀਆਂ ਨਦੀਆਂ ਆ ਇਹਨਾਂ ਦਾ ਸਰਵੇ ਕਰਕੇ ਤੁਸੀਂ ਪਲਾਨ ਤਿਆਰ ਕਰੋ ਤਾਂ ਕਿ ਜਿਹੜਾ ਫਲੱਡ ਆਉਣ ਦੀ ਸਿਚੁਏਸ਼ਨ 'ਚ ਅਸੀਂ ਬਚ ਸਕੀਏ। ਲੇਕਿਨ ਪੰਜਾਬ ਸਰਕਾਰ ਨੇ ਉਹ ਵੀ ਕੰਮ ਨਹੀਂ ਕੀਤਾ। ਇਸ ਕਰਕੇ ਇਹ ਮੈਨ ਮੇਡ ਫਲੱਡ ਸੀਗਾ, ਨਾ ਕਿ ਪਰਮਾਤਮਾ ਵੱਲੋਂ ਕੋਈ ਕਰੋਪੀ ਸੀ। ਜੇ ਸਰਕਾਰ ਸਮੇਂ ਸਿਰ ਧੂਸੀ ਬੰਦ ਠੀਕ ਕਰ ਲੈਂਦੀ, ਜਿਹੜੇ ਪਾੜ ਪਏ ਸੀ ਉਹਨਾਂ ਨੂੰ ਠੀਕ ਕਰ ਲੈਂਦੀ, ਆਇਡੈਂਟੀਫਾਈ ਕਰਕੇ ਉਹਨਾਂ ਤੇ ਕੰਮ ਕਰ ਲੈਂਦੀ, ਤਾਂ ਸ਼ਾਇਦ ਜਨਤਾ ਨੂੰ ਇੰਨਾ ਨੁਕਸਾਨ ਨਹੀਂ ਭੁਗਤਣਾ ਪੈਣਾ ਸੀ। ਇੱਕ ਬੜੀ ਇੰਟਰਸਟਿੰਗ ਗੱਲ, ਮੈਂ ਕਹਿੰਦਾ ਪਹਿਲੀ ਵਾਰ ਐਸਾ ਹੋਇਆ ਹੈਗਾ, ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਕੁਝ ਦੇਣ ਆਇਆ ਤਾਂ ਪੰਜਾਬ ਦੇ ਸੀਐਮ ਸਾਹਿਬ ਤਾਮਿਲਨਾਡੂ ਦੇ ਵਿੱਚ ਪਾਰਟੀਆਂ ਕਰ ਰਹੇ ਨੇ, ਉਹਨਾਂ ਨੂੰ ਰਿਸੀਵ ਕਰਨ ਵਾਲਾ ਕੋਈ ਨਹੀਂ ਸੀਐਮ ਤੇ ਨਾ ਹੀ ਆਪਣਾ ਕੇਸ ਪ੍ਰੈਜ਼ੈਂਟ ਕਰਨ ਵਾਲਾ ਹੈ। ਅਫਸਰ ਕਹਿੰਦੇ ਸਾਨੂੰ ਵੀਹ ਕਰੋੜ ਚਾਹੀਦਾ, ਮੰਤਰੀ ਕਹਿੰਦਾ ਸਾਨੂੰ ਤੇਰਾਂ ਕਰੋੜ ਚਾਹੀਦਾ। ਉਹ ਸੱਤ ਕਰੋੜ ਦਾ ਡਿਫਰੈਂਸ ਕਿੱਥੇ ਹੈ ਬਈ? ਕਿਆ ਤੁਸੀਂ ਪ੍ਰਿਪੇਅਰ ਕੀਤਾ ਕਿ ਤੁਹਾਨੂੰ ਨੁਕਸਾਨ ਕਿੰਨਾ ਹੋਇਆ? ਤੁਸੀਂ ਇਹ ਗੱਲ ਦੇਖੀ ਕਿ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੇ ਨੁਕਸਾਨ ਹੋਇਆ? ਪ੍ਰਧਾਨ ਮੰਤਰੀ ਕੋ ਕੀ ਕੀ ਮੰਗਣਾ? ਪ੍ਰਧਾਨ ਮੰਤਰੀ ਜੀ ਆ ਗਏ, ਸੋਲਾਂ ਸੌ ਕਰੋੜ ਰੁਪਇਆ ਦੇ ਗਏ ਤੇ ਅਸ਼ੋਰ ਕਰ ਗਏ ਕਿ ਅਸੀਂ ਤੁਹਾਨੂੰ ਹੋਰ ਜੋ ਲੋੜ ਹੋਏਗੀ ਤੁਹਾਡਾ ਮਦਦ ਕਰਾਂਗੇ। ਲੇਕਿਨ ਹਜੇ ਤੱਕ ਵੀ ਇਸ ਸਰਕਾਰ ਨੇ ਪੂਰਾ ਕੋਈ ਪਲਾਨ ਬਣਾ ਕੇ ਕੇਂਦਰ ਸਰਕਾਰ ਕੋਲ ਨਹੀਂ ਦਿੱਤਾ। ਸੀਐਮ ਸਾਹਿਬ ਆ ਗਏ, ਬਾਹਰ ਦੇ ਵਿੱਚ ਹੈਲੀਕਾਪਟਰ ਆ ਗਿਆ। ਹੁਣ ਹੈਲੀਕਾਪਟਰ ਕਿੰਨਾ ਚਿਰ ਉੜਿਆ? ਰਿਲੀਫ ਤਾਂ ਉਹਨੇ ਕੋਈ ਨਹੀਂ ਵੰਡੀ, ਲੇਕਿਨ ਉਹ ਹੈਲੀਕਾਪਟਰ ਫੋਟੋ ਸੈਸ਼ਨ ਵਾਸਤੇ ਯੂਜ਼ ਕੀਤਾ ਗਿਆ। ਹੈਲੀਕਾਪਟਰ ਜਿਹੜਾ ਹੈ ਸਤਾਈ ਅਗਸਤ ਨੂੰ ਸਿਰਫ ਸੱਤਰ ਮਿੰਟ ਉੜਿਆ, ਚੰਡੀਗੜ੍ਹ ਤੋਂ ਗੁਰਦਾਸਪੁਰ, ਪਠਾਨਕੋਟ, ਵਾਪਸ ਚੰਡੀਗੜ੍ਹ। ਅਠਾਈ ਅਗਸਤ ਨੂੰ ਪੰਦਰਾਂ ਮਿੰਟ ਉੜਿਆ ਤੇ ਤੀਹ ਅਗਸਤ ਨੂੰ ਵਾਪਸ ਚਲੇ ਗਿਆ।
ਇਹਦਾ ਮਤਲਬ ਐਡਾ ਵੱਡਾ ਰਿਸੋਰਸ ਜਿਹਦੇ ਰਾਹੀਂ ਫਲੱਡ ਦੇ ਵਿੱਚ ਅਸੀਂ ਰਿਲੀਫ ਦੇ ਸਕਦੇ ਸੀਗੇ, ਉਹ ਰਿਲੀਫ ਦੇਣ ਦੇ ਲਈ ਉਸ ਨੂੰ ਵੀ ਯੂਟਿਲਾਈਜ਼ ਨਹੀਂ ਕੀਤਾ। ਬੜੀ ਅਫਸੋਸ ਦੀ ਗੱਲ ਹੈ ਕਿ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਕਿ ਜੂਨ ਚੌਵੀ 'ਚ ਇਹ ਜੁਆਇੰਟ ਕਮੇਟੀ ਦੀ ਮੀਟਿੰਗ ਹੋ ਗਈ ਸੀ, ਜਿਹਨੂੰ ਅਸੀਂ ਸਰਵੇ ਕਰਨਾ ਸੀ, ਪਰ ਸਰਕਾਰ ਨੇ ਸਰਵੇ ਨਹੀਂ ਕੀਤਾ। ਦੂਜੀ ਗੱਲ, ਸਾਡੇ ਪੜੋਸੀ ਰਾਜ ਜਿੱਥੇ ਭਾਰਤੀ ਜਨਤਾ ਪਾਰਟੀ ਸਰਕਾਰ ਹੈ, ਚਾਹੇ ਉਹ ਦਿੱਲੀ ਹੈ, ਚਾਹੇ ਉਹ ਹਰਿਆਣਾ ਹੈ, ਸਭ ਤੋਂ ਪਹਿਲਾਂ ਉਹਨਾਂ ਨੇ ਆਪਣੀ ਰਿਲੀਫ ਦਾ ਪਟਾਰਾ ਖੋਲ੍ਹਿਆ। ਪੰਜ ਕਰੋੜ ਰੁਪਈਆ ਇਮੀਡੀਏਟਲੀ ਇਸ ਸਰਕਾਰ ਨੂੰ ਭੇਜਿਆ, ਪੰਜ ਕਰੋੜ ਰੁਪਈਆ ਦਿੱਲੀ ਸਰਕਾਰ ਨੇ ਭੇਜਿਆ, ਫਿਰ ਮਟੀਰੀਅਲ ਭੇਜਿਆ ਤਾਂ ਕਿ ਉਹਨਾਂ ਅਫੈਕਟਡ ਲੋਕਾਂ 'ਚ ਵੰਡਿਆ ਜਾਵੇ, ਲੇਕਿਨ ਉਹ ਵੀ ਨਹੀਂ ਕੀਤਾ। ਹੁਣ ਮੈਨੇਜਮੈਂਟ ਕੀ ਸੀ? ਤੁਸੀਂ ਇਮੇਜਿਨ ਕਰੋ ਕਿ ਮੈਨੇਜਮੈਂਟ ਕੀ ਸੀ ਕਿ ਸਿਰਫ ਪੰਦਰਾਂ ਮੋਟਰ ਮੋਟ ਮੋਟਰ ਬੋਟ, ਪੰਦਰਾਂ ਮੋਟਰ ਬੋਟ ਸਾਰੇ ਫਲੱਡ ਏਰੀਏ 'ਚ ਲੜਾਈ ਲੜਨ ਲਈ ਪਈਆਂ ਸੀ ਤੇ ਬੰਦਿਆਂ ਨੂੰ ਬਾਹਰ ਕੱਢਣਾ ਮੋਟਰ ਬੋਟ ਨਾਲ, ਮੋਟਰ ਬੋਟ ਹੈ ਹੀ ਨਹੀਂ, ਪੰਦਰਾਂ ਬੋਟ ਉਹ ਕਾਹਦੇ ਵਾਸਤੇ ਯੂਜ਼ ਹੋਈਆਂ? ਸਿਰਫ ਫੋਟੋ ਸੈਸ਼ਨ। ਜਿਹੜਾ ਫੋਟੋ ਸੈਸ਼ਨ ਇਹਨਾਂ ਨੇ ਮੋਟਰ ਬੋਟ ਨਾਲ ਕੀਤਾ, ਉਸ ਤੋਂ ਇਲਾਵਾ ਰਿਲੀਫ ਜਿਹੜੀ ਹੈ ਉਹ ਕੋਈ ਨਹੀਂ ਦਿੱਤੀ। ਅੱਜ ਵੀ ਜੇ ਤੁਸੀਂ ਦੇਖਿਆ, ਅੱਜ ਵੀ ਕਿੰਨਾ ਚਿਰ ਹੋ ਗਿਆ ਫਲੱਡ ਖਤਮ ਹੋਈ ਨੂੰ, ਉਸ ਤੋਂ ਬਾਅਦ ਵੀ ਇਸ ਸਰਕਾਰ ਨੇ ਹਜੇ ਤੱਕ ਐਸਾ ਕੋਈ ਕੰਮ ਨਹੀਂ ਕੀਤਾ ਜਿਹਦੇ ਨਾਲ ਲੋਕਾਂ ਨੂੰ ਕੋਈ ਰਿਲੀਫ ਮਿਲੇ। ਅੱਜ ਕਿਸਾਨ ਜਿਹੜਾ ਹੈ ਉਹ ਮਿੱਟੀ ਰੇਤਾ ਇੰਨਾ ਭਰ ਗਿਆ ਉਹਦੀਆਂ ਜ਼ਮੀਨਾਂ 'ਚ, ਉਸ ਨੂੰ ਚੱਕਣ ਦਾ ਪ੍ਰਬੰਧ ਸਰਕਾਰ ਨੇ ਨਹੀਂ ਕੀਤਾ। ਹੁਣ ਬਾਰ-ਬਾਰ ਆ ਰਿਹਾ ਕਿ ਅਸੀਂ ਬੀਜ ਦੇਵਾਂਗੇ, ਬੀਜ ਤਾਂ ਤਾਂ ਦਊਂਗੇ ਨਾ ਜੇ ਤੁਸੀਂ ਵਾਹੀਯੋਗ ਜ਼ਮੀਨ ਹੋਏਗੀ। ਕਿਸਾਨ ਦਾ ਨੁਕਸਾਨ ਕਿੰਨਾ ਹੋਇਆ? ਕਿਸਾਨ ਦਾ ਨੁਕਸਾਨ ਜਿਹੜੀ ਫਸਲ ਖੜੀ ਸੀ ਉਹ ਤਾਂ ਗਈ, ਦੂਜੀ ਫਸਲ ਬੀਜਣ ਦੇ ਲਈ ਵੀ ਹਸੇ ਜ਼ਮੀਨ ਤਿਆਰ ਨਹੀਂ ਹੋਈ, ਇਹ ਡਬਲ ਨੁਕਸਾਨ ਜਿਹੜਾ ਹੈ ਕਿਸਾਨ ਦਾ ਹੋਇਆ। ਤੀਸਰਾ ਨੁਕਸਾਨ, ਜਿਹੜੇ ਮਕਾਨ ਸੀਗੇ ਉਸ ਫੜ ਦੇ ਵਿੱਚ ਆਏ, ਹੜ੍ਹ ਹੜ੍ਹ ਫਲੱਡ ਦੇ ਵਿੱਚ ਨੁਕਸਾਨ ਹੋਇਆ, ਉਹਨਾਂ ਦਾ ਨੁਕਸਾਨ ਹੋਇਆ। ਲੇਕਿਨ ਹਜੇ ਤੱਕ ਸਰਕਾਰ ਨੇ ਕੋਈ ਪਲਾਨ, ਮੈਂ ਪੁੱਛਿਆ, ਇੱਕ ਮੇਰੇ ਦੋਸਤ ਆਏ ਨੇ ਬਾਹਰੋਂ, ਉਹਨਾਂ ਨੇ ਪੁੱਛਿਆ ਕਿ ਜਿਹੜਾ ਸਰਕਾਰ ਦਾ ਹੈਗਾ ਜੀ ਤੁਹਾਡਾ ਖੇਤ ਤੁਹਾਡਾ ਰੇਤਾ, ਇਹ ਕੀ ਪ੍ਰੋਜੈਕਟ ਹੈ? ਮੈਂ ਡੀ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਜੀ ਸਾਡੇ ਕੋਲ ਦੋਸਤ ਬਾਹਰੋਂ ਆਏ ਨੇ, ਉਹ ਪੁੱਛ ਰਹੇ ਨੇ ਵੀ ਜੇ, ਕਹਿੰਦੇ ਜੀ ਅਸੀਂ ਹਲੇ ਆਇਡੈਂਟੀਫਾਈ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਏਰੀਏ ਨੂੰ ਅਸੀਂ ਅਲਾਉ ਕਰਨਾ ਕਿ ਉਹ ਆਪਣਾ ਰੇਤਾ ਚੱਕ ਸਕੇ। ਵੀ ਅਗਲੀ ਫਸਲ ਬੀਜਣ ਨੂੰ ਤਿਆਰ ਹੋ ਗਈ ਹੈ, ਕਿਸਾਨ ਤਿਆਰ ਹੈ, ਬੀ ਉਹਨੂੰ ਚਾਹੀਦਾ, ਲੇਕਿਨ ਹਜੇ ਤੱਕ ਇਹੀ ਨਹੀਂ ਪਤਾ ਕਿ ਕਿਹੜੀ ਜ਼ਮੀਨ ਤੋਂ ਰੇਤਾ ਚੱਕਣਾ। ਸੋ ਇੰਨੀ ਮਿਸਮੈਨੇਜਮੈਂਟ ਹੈ, ਮੈਂ ਸਮਝਦਾ ਕਿ ਇੱਕ ਤਾਂ ਬਾੜ ਦੇ ਨਾਲ ਲੋਕ ਦੁਖੀ ਸੀ, ਦੂਜਾ ਸਰਕਾਰ ਦੇ ਬਿਹੇਵੀਅਰ ਨਾਲ ਲੋਕ ਦੁਖੀ ਸੀ। ਤੁਸੀਂ ਇੱਕ ਗੱਲ ਦੇਖੀ ਹੋਣੀ ਜ਼ਰੂਰ, ਗੁੱਸਾ ਕਿੰਨਾ ਸੀ ਲੋਕਾਂ 'ਚ? ਉਹ ਗੁੱਸਾ ਸੀ ਜਦੋਂ ਵੀ ਇਸ ਸਰਕਾਰ ਦੇ ਨੁਮਾਇੰਦੇ ਕਿਤੇ ਜਾਂਦੇ ਸੀ ਫੋਟੋ ਖਿਚਾਉਣ, ਤਾਂ ਲੋਕ ਇਹਨਾਂ ਦੇ ਮਗਰ ਪੈ ਜਾਂਦੇ ਸੀਗੇ ਕਿ ਸਾਡੇ ਪਿੰਡ ਨਹੀਂ ਬਣਨਾ, ਹੁਣ ਤੁਸੀਂ ਸਾਡੇ ਦੁੱਖ ਤੇ ਨਮਕ ਛਿੜਕਣ ਆ ਗਏ। ਤੋ ਇਸ ਕਰਕੇ ਤਿੰਨ ਜਿਹੜੇ ਮੈਂ ਤੁਹਾਨੂੰ ਕੈਟਾਗਰੀ ਦੱਸੀ ਹੈ, before flood, During flood and after flood ਸਰਕਾਰ ਤਿੰਨਾਂ ਉਹ 'ਚ ਫੇਲ ਹੋਈ ਹੈ। ਤਾਂ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਇੱਕ ਵਾਰੀ ਫਿਰ ਜਿਹੜਾ ਸਰਕਾਰ ਦੇ ਜਿਹੜੇ ਇਸ ਫੇਲੂਰ ਹੈ, ਇਹਨੂੰ ਚੰਗੀ ਤਰ੍ਹਾਂ ਜੇ ਹਾਈਲਾਈਟ ਕਰ ਦੋਗੇ ਤਾਂ ਸ਼ਾਇਦ ਸਰਕਾਰ ਜਾਗ ਜਾਏ। ਇੱਕ ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ ਕਰੋੜ ਰੁਪਈਆ, ਇੱਕ ਵਾਰੀ ਮੈਂ ਫਿਗਰ ਦੁਬਾਰਾ ਕਰਦਾ, ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ ਕਰੋੜ ਰੁਪਇਆ ਐਸ ਡੀ ਆਰ ਐਫ ਜਿਹੜਾ ਸੈਂਟਰ ਨੇ ਭੇਜਿਆ, ਹਜੇ ਤੱਕ ਸਰਕਾਰ ਉਸ ਫੰਡ ਦਾ ਯੂਟਿਲਾਈਜੇਸ਼ਨ ਕਿੱਥੇ ਕੀਤਾ, ਕੀ ਕਰਨਾ, ਉਹ ਨਹੀਂ ਦੇ ਪਾਈ। ਸੋਲਾਂ ਸੌ ਕਰੋੜ ਰੁਪਇਆ ਜਿਹੜਾ ਪ੍ਰਧਾਨ ਮੰਤਰੀ ਨੇ ਭੇਜਿਆ, ਉਹਦਾ ਕੀ ਕਰਨਾ, ਕਿੱਥੇ ਵੰਡਣਾ, ਹਲੇ ਤੱਕ ਸਰਕਾਰ ਨਹੀਂ ਕਰ ਪਾਈ। ਸੋ ਮੈਂ ਸਮਝਦਾ ਕਿ ਫਲੱਡ ਆਉਣ ਤੋਂ ਬਾਅਦ ਜਿੰਨੀ ਇਹਨਾਂ ਨੂੰ ਮਦਦ ਮਿਲੀ ਹੈ, ਉਹਦੇ ਬਾਰੇ ਵੀ ਇਹ ਯੂਟਿਲਾਈਜੇਸ਼ਨ ਜਿਹੜੀ ਹੈ ਉਹ ਨਹੀਂ ਕਰ ਪਾਈ। ਸੋ ਇਹ ਸਰਕਾਰ ਨੇ ਲੋਕਾਂ ਦੇ ਨਾਲ ਦਰੋਹ ਕੀਤਾ, ਧੋਖਾ ਕੀਤਾ। ਔਰ ਮੈਂ ਤੁਹਾਡੇ ਰਾਹੀਂ ਇੱਕ ਬੇਨਤੀ ਕਰਾਂਗਾ ਕਿ ਤੁਸੀਂ ਆਪਣੇ ਜਿੱਥੇ ਵੀ ਚੈਨਲ ਹੈ, ਅਖਬਾਰ ਹੈ, ਇੱਕ ਵਾਰੀ ਜੇ ਸਰਕਾਰ ਦੀ ਕਚਾਈ ਹੋ ਜਾਏ ਤਾਂ ਸ਼ਾਇਦ ਇਹ ਜਾਗ ਜਾਣ। ਬੜੀ ਇੰਟਰਸਟਿੰਗ ਗੱਲ ਜਿਹੜੀ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਨਾ ਚਾਹੁੰਦਾ, ਸਾਡੇ ਪ੍ਰਧਾਨ ਜੀ ਅਸ਼ਵਨੀ ਸ਼ਰਮਾ ਜੀ ਨੇ ਜਿਹੜਾ ਅਸੀਂ ਅੱਜ ਫਿਰ ਦੁਬਾਰਾ ਇੱਥੇ ਰਿਲੀਜ਼ ਕਰ ਰਹੇ ਹਾਂ ਚਾਰਜ ਸ਼ੀਟ, ਇਹ ਚੰਡੀਗੜ੍ਹ ਤੋਂ ਰਿਲੀਜ਼ ਕੀਤੀ ਸੀ, ਫੈਕਟਸ ਐਂਡ ਫਿਗਰ ਨਾਲ ਤੁਹਾਨੂੰ ਵੀ ਦਿੱਤੀ ਹੈ, ਔਰ ਹਜੇ ਤੱਕ ਸਰਕਾਰ ਨੇ ਉਹਨੂੰ ਰਿਵਰਟ ਨਹੀਂ ਕੀਤਾ, ਉਹਦਾ ਕੋਈ ਜਵਾਬ ਨਹੀਂ ਦਿੱਤਾ। ਇਹਦਾ ਮਤਲਬ ਸਾਇਲੈਂਸ is an admission. ਜੇ ਉਹ ਚੁੱਪ ਰਹਿੰਦੇ ਆ, ਇਹਦਾ ਮਤਲਬ ਉਹਨਾਂ ਕੋਲ ਕੋਈ ਜਵਾਬ ਹੀ ਹੈ ਨਹੀਂ। ਜੋ ਅਸੀਂ ਕਿਹਾ ਇੱਕ ਇੱਕ ਗੱਲ ਸੱਚੀ ਹੈ। ਸੋ ਆਓ ਆਪਾਂ ਸਾਰੇ ਆਪਣੇ ਕਿਸਾਨਾਂ ਨਾਲ ਖੜੇ, ਆਪਣੇ ਕਿਸਾਨਾਂ ਨਾਲ, ਬਾੜ੍ਹ ਪੀੜਤਾਂ ਨਾਲ ਖੜੇ ਹਾਂ। ਭਾਰਤੀ ਜਨਤਾ ਪਾਰਟੀ ਨੇ ਆਪਣਾ ਜ਼ਿੰਮੇਵਾਰੀ ਨਿਭਾਉਂਦੇ ਹੋਏ ਮਟੀਰੀਅਲ ਵੀ ਵੰਡਿਆ, ਵੰਡ ਵੀ ਰਹੇ ਹਾਂ, ਜਾ ਵੀ ਰਹੇ ਹਾਂ, ਤੇ ਕੇਂਦਰ ਸਰਕਾਰ ਪੂਰੇ ਤਿਆਰ, ਪੂਰੀ ਮਦਦ ਦੇ ਨਾਲ ਪੰਜਾਬ ਨੂੰ ਪੈਰਾਂ ਤੇ ਖੜਾ ਕਰਨ ਲਈ ਆਪਣੀ ਹਰ ਕੋਸ਼ਿਸ਼ ਕਰੇ।
ਖੰਨਾ ਸਾਹਿਬ, ਜਿਹੜਾ ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ ਕਰੋੜ ਦਾ ਜ਼ਿਕਰ ਹੋ ਰਿਹਾ ਬਾਰ-ਬਾਰ, ਉਹ ਕਹਿੰਦੇ ਕਾਗਜ਼ਾਂ ਦੇ ਵਿੱਚ ਹੀ ਹੈਗੇ, ਮਤਲਬ ਪੈਸੇ ਜਿਹੜੇ ਇੱਧਰ ਉੱਧਰ ਹੋ ਰਹੇ ਨੇ, ਖੜੇ ਨੇ, ਅਦਰਵਾਈਜ਼ ਐਕਚੁਅਲੀ ਦੇ ਵਿੱਚ ਅਮਾਉਂਟ ਨਹੀਂ ਹੈਗੀ ਕੋਈ।
ਪੈਸਾ ਕਾਗਜ਼ਾਂ 'ਚ ਆਉਂਦਾ ਹੁੰਦਾ, ਕੈਸ਼ ਨਹੀਂ ਆਉਂਦਾ ਹੁੰਦਾ।
ਨਹੀਂ ਨਹੀਂ, ਕਹਿੰਦੇ ਐਂਟਰੀਆਂ ਪਈਆਂ ਹੋਈਆਂ ਮਤਲਬ।
ਮੈਂ ਵੀ ਕਹਿੰਦਾ ਕੈਸ਼ 'ਚ ਨਹੀਂ ਆਉਂਦਾ ਹੁੰਦਾ ਪੈਸਾ, ਕਾਗਜ਼ਾਂ 'ਚ ਆਉਂਦਾ। ਪਰ ਉਹ ਗੱਲ ਕਹਿਣ ਤਾਂ ਸੀ ਨਾ, ਸਾਨੂੰ ਦੱਸਣ ਤਾਂ ਸੀ। ਕੈਗ ਦੀ ਰਿਪੋਰਟ ਹੈ, ਕੈਗ ਦੀ ਰਿਪੋਰਟ ਕਿਹਦੀ ਹੈ? ਉਹ ਸਰਕਾਰ ਦੀ ਹੈ, ਉਹ ਲੇ ਹੋਈ ਹੈ ਪਾਰਲੀਮੈਂਟ 'ਚ, ਅਸੈਂਬਲੀ 'ਚ।
ਖੰਨਾ ਸਾਹਿਬ, ਅੱਜ ਮਿਸਮੈਨੇਜਮੈਂਟ ਦੀ ਗੱਲ ਹੋਈ ਹੈ ਜਿਹੜੀ ਅ, ਜਿਹੜੀ ਆਮ ਆਦਮੀ ਪਾਰਟੀ ਦੀ। ਇਹ ਜੇ ਆਪਾਂ ਪਹਿਲੇ ਵੀ ਲੀਡਰ ਦੇਖੀਏ, ਜਾਖੜ ਸਾਹਿਬ ਲੈ ਲਈਏ, ਕੇਂਦਰੀ ਮੰਤਰੀ ਵੀ ਆਇਆ, ਸਾਰਿਆਂ ਨੇ ਮਿਸਮੈਨੇਜਮੈਂਟ ਦੀ ਕੋਈ ਵੀ ਗੱਲ ਹੋਈ ਤਾਂ ਜਿਹੜੀ ਸਰਕਾਰ ਦੀਆਂ ਨਾਕਾਮੀਆਂ ਉਹਨਾਂ ਦੇ ਉੱਤੇ ਸਾਰਿਆਂ ਦੇ ਉੱਤੇ ਗੱਲ ਹੋਈ। ਤਾਂ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਗੱਲ ਹੈ, ਇਹ ਆਪਣੇ ਜਿਹੜੇ ਕੇਂਦਰੀ ਮੰਤਰੀ ਆਏ ਉਹਨਾਂ ਨੇ, ਜਾਖੜ ਸਾਹਿਬ ਨੇ, ਆਪਣੇ ਅਸ਼ਵਨੀ ਸ਼ਰਮਾ ਜੀ ਨੇ, ਸਾਰਿਆਂ ਨੇ ਗੱਲ ਹੋਈ। ਤਾਂ ਪੰਜਾਬ ਸਰਕਾਰ ਜਿਹੜੀ ਬਾਰ-ਬਾਰ ਉਹਨੂੰ ਡਿਨਾਈ ਕਰ ਰਹੀ ਹੈ, ਕਿਤੇ ਨਾ ਕਿਤੇ ਇਹ ਜਿਹੜਾ ਦੇਖਿਆ ਜਾਵੇ ਲੋਕ ਨੁਕਸਾਨ ਤਾਂ ਲੋਕਾਂ ਦਾ ਹੈ ਨਾ। ਪਰ ਮੇਰਾ ਸਵਾਲ ਇਹ ਹੈ ਵੀ ਜੇ ਕੇਂਦਰ ਵਿੱਚ ਹੈ, ਜੇ ਮੰਨ ਲਓ ਕੇਂਦਰ ਬਾਰ-ਬਾਰ ਬੀਜੇਪੀ ਸਰਕਾਰ ਕਹਿੰਦੀ ਹੈ ਕਿ ਬਾਰਾਂ ਹਜ਼ਾਰ ਪੰਜ ਸੌ ਇੰਨੇ ਕਰੋੜ ਰੁਪਈਆ ਖੁਰਦ-ਬੁਰਦ ਹੋਇਆ, ਤਾਂ ਫਿਰ ਕੇਂਦਰ ਇਹਦੀ ਜਾਂਚ ਕਿਉਂ ਨਹੀਂ ਕਰਵਾਉਂਦੀ?
ਦੇਖੋ, ਇਸ ਤਰ੍ਹਾਂ ਹੁੰਦਾ, ਇਹ ਫੈਡਰਲ ਸਿਸਟਮ ਹੈ। ਫੈਡਰਲ ਸਿਸਟਮ ਦੇ ਵਿੱਚ ਕੇਂਦਰ ਸਰਕਾਰ ਜਿਹੜੀ ਹੈ, ਉਹ ਸਰਕਾਰ ਨੂੰ ਪੈਸਾ ਜਿਹੜਾ ਹੈ ਉਹ ਭੇਜਦੀ ਹੈ। ਇਹ ਲੋਕਲ ਗਵਰਨਮੈਂਟ ਦੀ ਜ਼ਿੰਮੇਵਾਰੀ ਕਿ ਪੈਸੇ ਨੂੰ ਖਰਚ ਕਰੇ। ਉਸ ਫੰਡ ਵਿੱਚ, ਉਸ ਹੈੱਡ ਵਿੱਚ ਪੈਸਾ ਅਗਲਾ ਤਾਂ ਹੀ ਆਊਗਾ ਜਦੋਂ ਇਹ ਯੂਸੀ ਦੇ ਦੇਣਗੇ, ਯੂਟਿਲਾਈਜੇਸ਼ਨ ਸਰਟੀਫਿਕੇਟ, ਕਿ ਇਹਦਾ ਸਰਕਾਰ ਦਾ ਸਿਰਫ ਇੰਨਾ ਕੰਮ ਹੈ ਕਿ ਤੁਹਾਡਾ ਬਾਰਾਂ ਹਜ਼ਾਰ ਇੰਨਾ ਕਰੋੜ ਆ ਗਿਆ, ਅਸੀਂ ਇੱਥੇ ਖਰਚ ਕਰਤਾ। ਜੇ ਇਹਨਾਂ ਨੇ ਖਰਚ ਕੀਤਾ ਹੋਵੇ ਤਾਂ ਦੇਣ। ਇਹ ਡਾਈਵਰਸ਼ਨ ਹੋਈ ਹੈ ਪੈਸੇ ਦੀ। ਇਹ ਜਿਸ ਕੰਮ ਵਾਸਤੇ ਆਇਆ ਸੀ, ਉਸ ਕੰਮ ਵਾਸਤੇ ਨਹੀਂ ਖਰਚਿਆ ਗਿਆ। ਅਸੀਂ ਬਾਰ-ਬਾਰ ਕਹਿ ਰਹੇ ਹਾਂ, ਤਾਂ ਦੱਸਣ ਤਾਂ ਸਹੀ ਸੀ ਕਿੱਥੇ ਖਰਚਿਆ ਪੈਸਾ।
ਨਹੀਂ, ਮੇਰਾ ਸਵਾਲ ਤਾਂ ਇਹ ਸੀ ਵੀ ਜੇ ਐਨ
ਇਹ ਤੁਹਾਡਾ ਕਹਿਣਾ ਵੀ ਇਹ ਪੈਸਾ ਜਿਹੜਾ ਜਿਸ ਹੈੱਡ ਵਾਸਤੇ ਆਇਆ ਸੀ, ਉੱਥੇ ਉਸ ਉਹਦੇ ਨਹੀਂ ਖਰਚਿਆ ਗਿਆ।
ਇਹਨਾਂ ਨੇ ਖਰਚਿਆ ਹੀ ਨਹੀਂ ਹਾਲੇ ਤੱਕ ਪੈਸਾ।
ਤਾਂ ਫਿਰ ਕੇਂਦਰ ਸਰਕਾਰ ਇਹ ਤੇ ਜਾਂਚ ਕਿਉਂ ਨਹੀਂ ਕਰਵਾਉਂਦੀ? ਕੇਂਦਰ ਨੇ ਪੈਸਾ
ਦੇਖੋ, ਮੈਂ ਉਹੀ ਕਹਿਣਾ ਨਾ, ਇਹ ਫੈਡਰਲ ਸਿਸਟਮ ਆ, ਅਸੀਂ ਪੈਸਾ ਭੇਜਤਾ, ਨੈਕਸਟ ਪੈਸਾ ਇਹ ਕੰਡੀਸ਼ਨ ਆ ਕਿ ਤਾਂ ਹੀ ਭੇਜਾਂਗੇ ਜੇ ਇਹ ਪੈਸਾ ਖਰਚਣਗੇ।
ਨਹੀਂ, ਬਾਰ ਬਾਰ ਦੇਖੋ ਕੇਂਦਰ ਸਾਰਿਆਂ ਨੇ ਜਾਂਚ ਵੀ ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਉਹ ਹੋਣੀ ਚਾਹੀਦੀ ਹੈ।
ਦੇਖੋ, ਉਹ ਸਰਕਾਰਾਂ ਦਾ ਮੈਟਰ ਸਰਕਾਰ ਦੇਖਣਗੇ, ਲੇਕਿਨ ਜਨਤਾ ਦੇ ਧਿਆਨ ਦੇ ਵਿੱਚ ਇਹ ਗੱਲ ਜ਼ਰੂਰ ਆਉਣੀ ਚਾਹੀਦੀ ਕਿ ਪੈਸਾ ਗਿਆ ਕਿੱਥੇ। ਇਹੀ ਦੱਸਣ ਕਿੱਥੇ ਗਿਆ ਪੈਸਾ, ਜਾਂ ਕਹਿ ਦੇਣ ਸਾਨੂੰ ਮਿਲਿਆ ਨਹੀਂ।
ਭਾਜੀ, ਜੇ ਜੇ ਇਨਕੁਆਇਰੀ ਨਹੀਂ ਹੋਏਗੀ, ਲੋਕਾਂ ਨੂੰ ਸੌ ਪਤਾ ਲੱਗੇਗਾ।
ਮੈਂ ਵੀ ਉਹੀ ਕਹਿ ਰਿਹਾ ਨਾ ਜੀ, ਇਹ ਸਰਕਾਰ ਇਸ ਗੱਲ ਨੂੰ ਦੇਖੇਗੀ,
ਤੁਹਾਡੀ ਨਿਗਾਹ 'ਚ ਹੈਗਾ, ਲੋਕੀ ਤਾਂ ਕਹਿੰਦੇ ਇਹੀ ਖਾ ਗਏ ਆ।
ਇਹ ਸਰਕਾਰ ਦੇਖੇਗੀ। ਬਾਰ-ਬਾਰ ਅਸੀਂ ਕਹਿ ਰਹੇ ਇਹਨਾਂ ਨੂੰ ਕਿ ਪੈਸਾ ਖਰਚ ਲਓ, ਪੈਸਾ ਖਰਚ ਲਓ, ਪੈਸਾ ਖਰਚ ਲਓ। ਜੇ ਇਹ ਡਿਨਾਈ ਕਰ ਦੇਣ ਨਾ ਕਿ ਸਾਨੂੰ ਮਿਲਿਆ ਨਹੀਂ, ਜੋ ਇਹਨਾਂ ਨੇ ਕਿਹਾ ਕਿ ਕਾਗਜ਼ਾਂ 'ਚ ਆਇਆ,
ਜੇ ਝੂਠੀਆਂ ਇਹ ਆਪਣੀਆਂ ਰਿਪੋਰਟਾਂ ਬਣਾ ਕੇ ਦੇ ਦੇਣ, ਕੇਂਦਰ ਕੀ ਕਰੂਗੀ?
ਐਸਾ ਨਹੀਂ ਹੁੰਦਾ। ਜੂਸੀ ਦਾ ਮਤਲਬ ਇਹੀ ਹੁੰਦਾ, ਜਿਸ ਹੈਡ ਥੱਲੇ ਪੈਸਾ ਆਇਆ, ਉਸ ਹੈਡ 'ਚ ਥੱਲੇ ਖਰਚਣਾ, ਤਾਂ ਹੀ ਅਗਲਾ ਪੈਸਾ ਆਉਂਦਾ ਹੁੰਦਾ।
ਖੰਨਾ ਜੀ, ਖੰਨਾ ਜੀ, ਇਹ ਤੁਸੀਂ ਇਹ ਆਰੋਪ ਪੱਤਰ ਦੇਤਾ, ਸਰਕਾਰ ਸਾਇਲੈਂਟ ਹੋ ਗਈ।
ਸਰ, ਮਾਰ ਤਾਂ ਜਨਤਾ ਨੂੰ ਪੈ ਰਹੀ ਹੈ ਨਾ।
ਤੁਸੀਂ ਕਿਹਾ ਕਿ ਇਹਦੇ ਉਹਨਾਂ ਦੀ ਸਬਜੈਕਟ ਹੈ ਕਿ ਹਾਂ ਇਹ ਹੋਇਆ। ਹੁਣ ਅੱਗੇ ਕੀ ਹੈ ਇਹਦਾ ਕੋਈ? ਤੁਸੀਂ ਅੱਗੇ ਇਹਨੂੰ ਲੈ ਕੇ?
ਦੇਖੋ, ਇਦਾਂ ਆ, ਪਹਿਲਾ ਸਟੈਪ ਤਾਂ ਸਾਡਾ ਇਹ ਸੀਗਾ ਕਿ ਪ੍ਰੈਸ ਰਾਹੀਂ ਅਸੀਂ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰੀਏ। ਅਸੀਂ ਬਾੜ੍ਹ ਦੇ ਇਸ਼ੂ ਨੂੰ ਕੋਈ ਪੋਲੀਟੀਕਲਾਈਜ਼ ਨਹੀਂ ਕਰਨਾ ਚਾਹੁੰਦੇ। ਅਸੀਂ ਰੀਅਲ ਸੈਂਸ ਵਿੱਚ ਬਾੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਅਗਰ ਫਿਰ ਵੀ ਸਰਕਾਰ ਨਹੀਂ ਜਾਗੇਗੀ ਤਾਂ ਪਾਰਟੀ ਕੋਈ ਹੋਰ ਨਿਰਣੈ ਲਏਗੀ।
ਨਹੀਂ, ਬੀਜੇਪੀ ਵੱਲੋਂ ਹੁਣ ਕੀ ਕੀਤਾ ਜਾ ਰਿਹਾ ਪੰਜਾਬ ਦੇ ਕਿਸਾਨਾਂ ਦੇ, ਲੋਕਾਂ ਦੇ, ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਦੀ ਮੱਲਮ ਪੱਟੀ ਕਰਨ ਲਈ?
ਬੀਜੇਪੀ ਵੱਲੋਂ ਤਾਂ ਬੀਜੇਪੀ ਵਾਸਤੇ ਅਸੀਂ ਐਜ਼ ਏ ਪਾਰਟੀ ਜੋ ਵੀ ਯੋਗਦਾਨ ਹੈਗਾ, ਅੱਜ ਤੁਹਾਡੇ ਜਲੰਧਰ 'ਚ ਅਸੀਂ ਵੇਅਰ ਹਾਊਸ ਬਣਾਇਆ ਹੋਇਆ, ਜੋ ਵੀ ਯੋਗਦਾਨ ਹੈਗਾ ਅਸੀਂ ਫਿਜ਼ੀਕਲੀ ਉਹਨੂੰ ਪਹੁੰਚਾ ਰਹੇ ਹਾਂ। ਸਾਡੀਆਂ ਸਰਕਾਰਾਂ ਜਿੱਥੇ ਬੀਜੇਪੀ ਦੇ, ਉਹਨਾਂ ਨੇ ਹੈਲਪ ਦਿੱਤੀ ਹੋਈ ਹੈ। ਇਹ ਸਾਡਾ ਇਨਸਾਨੀਅਤ ਨਾਤੇ ਕੰਮ ਹੈ। ਸਰਕਾਰ ਦਾ ਕੰਮ ਸਰਕਾਰ ਨੇ ਕਰਨਾ। ਉਹਦੇ ਲਈ ਜਿਹੜੀ ਵੀ ਕੋਈ ਗੱਲ ਸਰਕਾਰ ਦੀ ਹੜ੍ਹ ਪੀੜਤਾਂ ਵਾਸਤੇ ਹੋਏਗੀ, ਕੋਈ ਕਮੀ ਪੇਸ਼ੀ ਹੈ, ਉਹਨੂੰ ਦੂਰ ਕਰਾਉਣ ਲਈ ਅਸੀਂ ਕੇਂਦਰ ਨੂੰ ਅਪਰੋਚ ਕਰਾਂਗੇ।
ਕੋਈ ਫਿਗਰ ਤੁਹਾਡੇ ਕੋਲ ਆਈ ਹੈ ਸਟੇਟ ਗਵਰਨਮੈਂਟ ਕੋਲੋਂ ਜਾਂ ਉਸ ਤਰ੍ਹਾਂ ਵੀ ਕਿੰਨੇ ਬੰਦੇ ਅਫੈਕਟਡ ਨੇ ਜਿਹੜੇ ਨਾਲ, ਕਿੰਨੇ ਕਿਸਾਨ ਤੇ?
ਇਹੀ ਮੈਂ ਵੀ ਤਾਂ ਇਹੀ ਤੁਹਾਨੂੰ ਗੱਲ ਬਾਰ-ਬਾਰ, ਮੇਰੀ ਪ੍ਰੈਸ ਕਾਨਫਰੰਸ ਦਾ ਮਤਲਬ ਇਹੀ ਹੈ ਕਿ ਇਹਨਾਂ ਨੇ ਮੈਪਿੰਗ ਹੀ ਨਹੀਂ ਕੀਤੀ ਹਾਲੇ ਤੱਕ।
ਕਿੰਨਾ ਨੁਕਸਾਨ ਹੋਇਆ ਤਾਂ ਹੀ ਅਸੀਂ ਕੇਸ ਰੱਖਾਂਗੇ ਨਾ ਆਪਣਾ ਕਿ ਤੁਸੀਂ ਵੀਹ ਹਜ਼ਾਰ ਕਰੋੜ ਦੇ ਦਿਓ ਜੀ, ਦੇ ਦੇ ਦਾਂਗੇ। ਤੁਸੀਂ ਦੱਸੋ ਸਹੀ ਕਿੰਨੇ ਪਸ਼ੂ ਮਰੇ ਨੇ, ਕਿੰਨੇ ਲੋਕ ਮਰੇ ਨੇ, ਕਿੰਨੇ ਘਰ ਤਬਾਹ ਹੋਏ ਨੇ, ਕਿੰਨੀ ਜ਼ਮੀਨ ਤਬਾਹ ਹੋਈ ਨੇ, ਕਿੰਨੇ ਲੋਕ ਬੇਘਰ ਹੋਏ ਨੇ। ਇਹਨਾਂ ਨੇ ਕੋਈ ਵੀ ਇਸ ਵੇਲੇ ਮੈਪ ਨਹੀਂ ਕੀਤੀ। ਇੱਕ ਅਫਸਰ ਉੱਠਦਾ ਵੀਹ ਹਜ਼ਾਰ ਕਰੋੜ ਦੇ ਦਿਓ, ਮੰਤਰੀ ਕਹਿੰਦਾ ਤੇਰਾਂ ਹਜ਼ਾਰ ਕਰੋੜ ਦੇ ਦਿਓ। ਜਦ ਤੱਕ ਇਹ ਗਰਾਊਂਡ ਲੈਵਲ ਤੇ ਕੰਮ ਨਹੀਂ ਕਰਨਗੇ ਤਦ ਤੱਕ ਤਦ ਤੱਕ ਇਹਦਾ ਕੋਈ ਸੋਲੂਸ਼ਨ ਨਹੀਂ। ਉਹਦੇ ਦੱਸ ਮੈਂ ਉਹ ਦੱਸਦਾ।
ਜਾਂ ਕੈਗ ਦੀ ਰਿਪੋਰਟ ਨਹੀਂ ਬਣੇਗੀ।
ਦੇਖੋ, ਭਗਵੰਤ ਮਾਨ ਜੀ ਗਏ ਸੀਗੇ ਅਮਿਤ ਸ਼ਾਹ ਜੀ ਕੋਲ ਆਈ ਵਾਸ਼ ਕਰਨ ਕਿ ਜੀ ਸਾਨੂੰ ਹੋਰ ਮਦਦ ਦਿਓ। ਉਹਨੇ ਕਿਉਂ ਗੱਲ ਕਹੀ ਵੀ ਜਿਹੜਾ ਸੋਲਾਂ ਸੌ ਕਰੋੜ ਰੁਪਏ ਦਿੱਤਾ ਉਹ ਤਾਂ ਖਰਚ ਲਓ, ਜੇ ਤੁਸੀਂ ਉਹੀ ਨਹੀਂ ਖਰਚਿਆ ਹੋਰ ਕਿੱਦਾਂ ਮੰਗਦੇ ਹੋ ਤੁਸੀਂ? ਅਸੀਂ ਤਿਆਰ ਹਾਂ, ਅਸੀਂ ਪੰਜਾਬ ਦੇ ਹਰ ਹਰ ਸਮੱਸਿਆ ਨੂੰ, ਹਰ ਹੜ੍ਹ ਪੀੜਤ ਦੇ ਮੱਲਮ ਲਾਉਣ ਨੂੰ ਤਿਆਰ ਹੈ। ਜਿੱਥੇ ਤੱਕ ਵੀ ਹੋ ਸਕਿਆ ਅਸੀਂ ਆਪਣੀ ਡਿਊਟੀ ਤੋਂ ਪਿੱਛੇ ਨਹੀਂ ਹਟਾਂਗੇ।
ਸਰ, ਸਵਾ ਸਾਲ ਰਹਿ ਗਏ ਇਲੈਕਸ਼ਨਸ ਹੋਣ ਨੂੰ, ਕੀ ਉਸ ਤੋਂ ਪਹਿਲੇ ਪਹਿਲੇ ਤੁਸੀਂ ਵੀ ਕੁਛ ਨਾ ਕੁਛ ਉਹਦੇ ਤੇ ਜਿਹੜੇ ਪੈਸਿਆਂ ਦਾ ਜਿਹੜਾ ਹੋਇਆ ਹੈ, ਉਹਦਾ ਕੁਛ ਕਰਨਾ ਕਰੋਗੇ?
ਡੈਫੀਨਿਟਲੀ ਡੈਫੀਨਿਟਲੀ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਸਾਰੇ ਜ਼ਿਲ੍ਹਿਆਂ 'ਚ ਕਰ ਰਹੇ ਹਾਂ, ਇਹ ਅੱਖਾਂ ਖੋਲ੍ਹਣ ਵਾਸਤੇ ਸਰਕਾਰ ਦੀਆਂ। ਜੇ ਹਜੇ ਵੀ ਸਰਕਾਰ ਨਾ ਜਾਗੀ ਤਾਂ ਪਾਰਟੀ ਕੋਈ ਨਾ ਕੋਈ ਨਿਰਣੇ ਸਖਤ ਲੈਣ ਨੂੰ।
ਅੱਜ ਦੀਆਂ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ। Thank you ਜੀ।